ਪਾਰਲੀਮੈਂਟ ਸੈਸ਼ਨ 'ਚ ਵਿਅਸਤ ਹਨ, ਪਰ ਉਸ ਦੇ ਬਾਵਜੂਦ ਕੈਮਰਾ ਲਈ ਸਮਾਂ ਇਹ ਕੱਢ ਹੀ ਲੈਂਦੇ ਹਨ। ਅਸੀਂ ਗੱਲ ਕਰ ਰਹੇ ਹਾਂ ਭਗਵੰਤ ਮਾਨ ਦੀ, ਜਿਹੜੀ ਅ, ਇਹਨਾਂ ਦੀ ਇੱਕ ਨਵੀਂ ਫਿਲਮ ਆ ਰਹੀ ਹੈ, ਬਾਈ ਜੀ ਤੁਸੀਂ ਘੈਂਟ ਹੋ, ਹੈ ਨਾ, ਉਹਦੀ ਪ੍ਰਮੋਸ਼ਨ ਲਈ ਆਇਆ। ਸੋ ਸਮਾਂ ਕੱਢ ਲੈਂਦੇ ਹੋ ਫਾਈਨਲੀ ਕੈਮਰਾ ਲਈ?
ਨਹੀਂ, ਇਹ ਪਹਿਲਾਂ ਜਦੋਂ ਇਲੈਕਸ਼ਨ ਅਜੇ ਸ਼ੁਰੂ ਨਹੀਂ ਹੋਈ ਸੀ, ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਵੀ ਨਹੀਂ ਬਣਿਆ ਸੀ।
ਓਕੇ।
ਇਹ ਉਸ ਵੇਲੇ ਦੀ ਮੂਵੀ ਹੈ ਤੇ ਉਸ ਵੇਲੇ ਲਿਖੀ ਤੇ ਉਹਦੇ ਵਿੱਚ ਐਕਟਿੰਗ ਕੀਤੀ ਤੇ ਪੋਲੀਟੀਕਲ Satire ਹੈ।
ਹੂੰ ਅੱਛਾ, ਤੇ ਤੇ ਜੋ ਲਿਖਿਆ ਉਹ ਸੱਚ ਵੀ ਹੋ ਗਿਆ?
ਨਹੀਂ, ਇੱਦਾਂ ਨਹੀਂ, ਮੈਂ ਜੋ ਪਹਿਲਾਂ ਤੋਂ ਵੀ ਲਿਖਦਾ ਸੀ ਮੈਂ ਸੱਚ ਹੀ ਬੋਲਦਾ ਸੀ, ਅੱਜ ਵੀ ਬੋਲਦੇ ਹਾਂ ਉਹੀ ਗੱਲ, ਪਾਰਲੀਮੈਂਟ 'ਚ ਬੋਲਦੇ ਹਾਂ ਉਹੀ ਅਸੀਂ ਭਾਸ਼ਣ 'ਚ ਬੋਲਦੇ ਹਾਂ।
ਹੂੰ
ਸੋ ਪੋਲੀਟੀਕਲ Satire ਹੈ, ਕਿਵੇਂ ਵੋਟਾਂ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੇ ਘਰਾਣੇ ਨੇ ਉਹ ਪੈਸੇ ਨਾਲ, ਮਸਲ ਪਾਵਰ ਨਾਲ, ਗੁੰਡਾਗਰਦੀਆਂ ਨਾਲ ਲੋਕਾਂ ਦੇ ਜਿਹੜੇ ਵੋਟਾਂ ਦੇ ਅਧਿਕਾਰ ਨੂੰ ਜਿਹੜਾ ਉਹ ਬਦਲ ਦਿੰਦੇ ਨੇ। ਕਿਵੇਂ ਇੱਕ ਆਮ ਆਦਮੀ ਡਰਦਾ ਪੋਲੀਟਿਕਸ ਤੋਂ, ਫਿਰ ਜੇ ਉਹ ਆਮ ਆਦਮੀ ਪੋਲੀਟਿਕਸ ਦੇ ਵਿੱਚ ਆ ਜੇ ਤੇ ਲੋਕ ਉਹਦੇ ਨਾਲ ਹੋ ਜਾਣ, ਤਾਂ ਫਿਰ ਕਿਵੇਂ ਉਹ ਜਿਹੜੇ ਘਰਾਣੇ ਨੇ ਉਹ ਡਰਦੇ ਆ ਲੋਕਾਂ ਤੋਂ। ਇਸ ਗੱਲ ਤੇ ਬਹੁਤ ਅੱਛੀ ਇੱਕ ਪੋਲੀਟੀਕਲ Satire ਸਟੋਰੀ ਹੈ ਇਹਦੇ ਵਿੱਚ।
ਜੀ ਬਿਲਕੁਲ, ਉਹੀ ਸਟੋਰੀ ਹੈ ਕਿ ਇੱਕ ਆਮ ਆਦਮੀ ਕਿਵੇਂ ਪੋਲੀਟੀਸ਼ੀਅਨ ਬਣ ਜਾਂਦਾ ਹੈ ਨਾ। ਤੁਸੀਂ ਵੀ, ਅ, ਖੈਰ ਤੁਸੀਂ ਆਮ ਆਦਮੀ ਤਾਂ ਨਹੀਂ ਸੀ, ਤੁਸੀਂ ਇੱਕ ਸੈਲੀਬ੍ਰਿਟੀ ਸੀ ਆਲਰੇਡੀ, ਪਰ ਤੁਸੀਂ ਵੀ ਆਮ ਆਦਮੀ ਦੇ ਪੋਲੀਟੀਸ਼ੀਅਨ ਬਣੇ।
ਨਹੀਂ, ਆਮ ਆਦਮੀ ਦਾ ਮਤਲਬ ਇੱਥੇ ਪੈਸੇ ਨਾਲ ਜਾਂ ਗੱਡੀਆਂ ਨਾਲ ਨਹੀਂ, ਆਮ ਆਦਮੀ ਦਾ ਮਤਲਬ ਜਿਹੜਾ ਇਮਾਨਦਾਰ ਹੈ, ਜਿਹੜਾ ਜਿਹੜਾ ਸਮਾਜ ਪ੍ਰਤੀ ਚਿੰਤਾ ਰੱਖਦਾ, ਉਹ ਉਹਨੂੰ ਅਸੀਂ ਆਮ ਆਦਮੀ ਮੰਨਦੇ ਹਾਂ।
ਹੂੰ ਹੂੰ
ਸੋ ਮੇਰੇ ਤੇ ਵੀ ਭਰੋਸਾ ਕੀਤਾ ਲੋਕਾਂ ਨੇ, ਲੱਖਾਂ ਵੋਟਾਂ ਪਾ ਕੇ ਮੈਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਭੇਜਿਆ, ਤੇ ਮੈਂ ਉੱਥੇ ਵੀ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਊਂਗਾ। ਮੈਂ ਕੋਈ ਉੱਥੇ ਸੌਣ ਜਾਂ ਉੱਥੇ ਮੈਂ ਕੋਈ ਮਿਰਚਾਂ ਦੀ ਸਪਰੇਅ ਕਰਨ ਨਹੀਂ ਗਿਆ। ਮੈਂ ਆਮ ਲੋਕਾਂ ਦੇ, ਪੰਜਾਬ ਦੇ ਜਿੰਨੇ ਵੀ ਮਸਲੇ ਨੇ ਮੈਂ ਉੱਥੇ ਉਠਾਉਣ ਦੀ ਕੋਸ਼ਿਸ਼ ਕਰਦਾ, ਤੇ ਮੈਨੂੰ ਉਮੀਦ ਹੈ ਕਿ ਮੇਰੀ ਇਸ ਜ਼ਿੰਮੇਵਾਰੀ ਨੂੰ ਵੀ ਲੋਕ ਸਰਾਹੁਣਗੇ।
ਤੇ ਫਿਲਮ 'ਚ ਜੋ ਵੀ ਤੁਸੀਂ ਵਿਖਾਇਆ, ਪੂਰੀ ਰਿਐਲਿਟੀ ਵਿਖਾਈ ਹੈ ਪੰਜਾਬ ਦੀ।
ਬਿਲਕੁਲ, ਜੋ ਵੋਟਾਂ ਦਾ ਸਿਸਟਮ ਹੁੰਦਾ, ਔਰ ਵੋਟਾਂ ਮੈਂ ਹਜੇ ਇਲੈਕਸ਼ਨ ਲੜੀ ਨਹੀਂ ਸੀ ਉਸ ਵੇਲੇ, ਬਟ ਉਹਦਾ ਉਹਦੇ ਵਿੱਚੋਂ ਕਾਫੀ ਆਈਡੀਆਜ਼ ਫਿਲਮ ਵਾਲੇ ਅਸੀਂ ਆਪਣੀ ਇਲੈਕਸ਼ਨਾਂ 'ਚ ਵੀ ਯੂਜ਼ ਕੀਤੇ।
ਹੂੰ
ਜਿਵੇਂ ਬੱਸ ਦੇ ਵਿੱਚ ਚੜ੍ਹੇ ਸੀ ਅਸੀਂ ਪ੍ਰਚਾਰ ਕਰਨ ਵਾਸਤੇ, ਤੇ ਬਣੀ ਬਣਾਈ ਜਿਹੜੀ ਭੀੜ ਹੈ ਉਹਨੂੰ ਕਿਸ ਤਰ੍ਹਾਂ ਅਸੀਂ ਯੂਜ਼ ਕੀਤਾ ਸੀ। ਸੋ ਇਸ ਕਰਕੇ ਮੇਰੀ ਫਿਲਮੀ ਕਰੀਅਰ ਜਾਂ ਮੇਰਾ ਪੋਲੀਟੀਕਲ ਕਰੀਅਰ 'ਚ ਕੋਈ ਬਣਾਉਟੀਪਣ ਨਹੀਂ ਹੈਗਾ।
ਹੂੰ
ਉਹੀ ਅਸੀਂ ਮੈਂ ਪਹਿਲਾਂ ਕੈਸਟਾਂ ਸੀਡੀਆਂ 'ਚ ਕਹਿੰਦਾ ਰਿਹਾ, ਉਹੀ ਅੱਜ ਮੈਂ ਪਾਰਲੀਮੈਂਟ 'ਚ ਕਹਿ ਰਿਹਾ।
ਜੀ, ਕਾਮੇਡੀ ਦੇ ਜ਼ਰੀਏ ਤੁਸੀਂ Satire ਦੇ ਜ਼ਰੀਏ ਕਹੀ ਹੈ ਸਟੋਰੀ, ਹੈ ਨਾ? ਵੈਸੇ ਰੀਅਲ ਲਾਈਫ 'ਚ ਤੁਹਾਨੂੰ ਲੱਗਦਾ ਹੈ ਕਾਮੇਡੀ ਨਾਲ corruption ਦਾ ਕੁਝ ਹੋ ਸਕਦਾ?
ਨਹੀਂ, ਦੇਖੋ, ਜਿਹੜੇ ਸਟਾਇਰਿਸਟ ਨੇ ਉਹ ਵਿਸਲ ਬਲੋਅਰ ਹੁੰਦੇ ਆ।
ਹੂੰ ਹੂੰ
ਜਿਵੇਂ ਅੱਜ ਕੱਲ੍ਹ ਆਰ ਟੀ ਆਈ ਐਕਟਿਵਿਸਟ ਨੇ, ਉਹ ਆਰ ਟੀ ਆਈ ਪਾ ਕੇ ਜਾਂ ਕੁਛ ਉਹ ਇਨਫੋਰਮੇਸ਼ਨ ਲੈ ਕੇ ਕੁਛ ਬਦਲ ਨਹੀਂ ਸਕਦੇ ਸਮਾਜ ਨੂੰ, ਪਰ ਘੱਟੋ ਘੱਟ ਪਤਾ ਤਾਂ ਲੱਗਦਾ ਨਾ। ਸੋ ਜਿਹੜੇ ਕਾਮੇਡੀਅਨਸ ਨੇ, ਸਟਾਇਰਿਸਟ ਨੇ, ਉਹ ਸਮਾਜ ਦੀ ਜਿਹੜੀ ਸਥਿਤੀ ਹੈ ਉਹਨੂੰ ਹਾਸੇ ਦੇ ਵਿੱਚ ਇੱਕ ਮੈਸੇਜ ਦੇ ਰੂਪ ਦੇ ਵਿੱਚ ਨਾਲ ਜਦੋਂ ਦਿੰਦੇ ਨੇ ਤਾਂ ਜ਼ਿਆਦਾ ਲੋਕਾਂ ਤੱਕ ਪਹੁੰਚਦੀ ਹੈ। ਕਈ ਵਾਰੀ ਸਿੱਧਾ ਭਾਸ਼ਣ ਨਹੀਂ ਸੁਣਿਆ ਜਾਂਦਾ, ਤੁਸੀਂ, ਮੈਂ ਖੁਦ ਪੜ੍ਹਦਾ ਰਿਹਾ ਕਾਲਜ, ਤੁਸੀਂ ਵੀ ਪੜ੍ਹਦੇ ਰਹੇ ਹੋਵੋਗੇ, ਜਿਹੜਾ ਟੀਚਰ ਸਿਰਫ ਪੜ੍ਹਾਉਂਦਾ ਹੈ, ਬਸ ਕੱਲੀ ਸਟੱਡੀ ਦੀਆਂ ਗੱਲਾਂ ਕਰਦਾ, ਉਹਦੀ ਕਲਾਸ ਦੇ ਵਿੱਚ ਹਾਜ਼ਰੀ ਘੱਟ ਹੁੰਦੀ ਹੈ।
ਹੂੰ
ਜਿਹੜਾ ਨਾਲ ਨਾਲ ਕੋਈ ਨਾ ਕੋਈ ਫਨੀ ਗੱਲ ਜਾਂ ਕੋਈ ਨਾ ਕੋਈ Satire ਦੱਸਦਾ ਰਹਿੰਦਾ, ਗੱਲਾਂ ਕਰਦਾ ਰਹਿੰਦਾ, ਉਹਨੂੰ ਉਹਦੇ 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 ਪੀਰੀਅਡ ਨੂੰ ਅਟੈਂਡ ਕਰਨ ਵਾਸਤੇ ਜ਼ਿਆਦਾ ਹਾਜ਼ਰੀ ਹੁੰਦੀ ਹੈ। ਸੋ ਇਸ ਕਰਕੇ ਇੰਟਰਟੇਨਮੈਂਟ, ਕਾਮੇਡੀ ਐਸਾ ਜ਼ਰੀਆ ਹੈਗਾ ਜਿਹਦੇ ਰਾਹੀਂ ਲੋਕਾਂ ਨੂੰ ਵੱਧ ਵਧੀਆ ਤਰੀਕੇ ਨਾਲ ਮੈਸੇਜ ਦਿੱਤਾ ਜਾ ਸਕਦਾ।
ਸੋ ਲੱਗਦਾ ਇਹ ਫਿਲਮ ਲੋਕਾਂ ਤੱਕ ਪਹੁੰਚੇਗੀ? Because ਪਹਿਲੀ ਫਿਲਮ ਜਿਹੜੀ ਪੁਲਿਸ ਇਨ ਬਾਲੀਵੁੱਡ ਸੀ, ਪਿਛਲੀ ਫਿਲਮ ਜਿਹੜੀ, ਉਹ ਇੰਨੀ ਨਹੀਂ ਚੱਲ ਪਾਈ ਸੀ, ਹੈ ਨਾ?
ਦੇਖੋ ਜੀ, ਇਹ ਤਾਂ ਪਬਲਿਕ ਨੇ ਡਿਸਾਈਡ ਕਰਨਾ ਹੁੰਦਾ। ਹਰ ਬੰਦਾ ਕਹਿੰਦਾ, ਹਰ ਪ੍ਰੋਡਿਊਸਰ ਕਹਿੰਦਾ, ਕੋਈ ਵੀ ਪ੍ਰੋਡਿਊਸਰ ਜਿਹੜਾ ਫਿਲਮ ਨੂੰ ਫਲਾਪ ਹੋਣ ਵਾਸਤੇ ਨਹੀਂ ਬਣਾਉਂਦਾ। ਸੋ ਲੱਖਾਂ ਰੁਪਈਆ, ਕਰੋੜਾਂ ਰੁਪਏ ਖਰਚ ਹੁੰਦਾ। ਬਾਕੀ ਮਾਲਕ ਤਾਂ ਲੋਕ ਨੇ ਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੰਗਰੂਰ ਤੋਂ ਵੀ ਨਹੀਂ ਸੋਚਿਆ ਸੀ ਕਿ ਇੰਨੀਆਂ ਵੋਟਾਂ ਨਾਲ ਅਸੀਂ ਜਿੱਤਾਂਗੇ। ਦੂਜੇ ਦੂਜੇ ਜਿਹੜੇ ਪੋਲੀਟੀਸ਼ੀਅਨ ਸੀ, ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ ਕਿ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ। ਪਬਲਿਕ ਹੈ।
ਜੀ, ਜਿਵੇਂ ਕਿ ਸੈਂਸਰ ਬੋਰਡ ਨੇ ਵੀ ਕੁਝ ਚੇਂਜਸ ਮਿਊਟ ਕੀਤਾ ਹੈ ਕੁਝ ਸ਼ਬਦਾਂ ਨੂੰ, ਹੈ ਨਾ, ਤੁਹਾਡੀ ਪਾਰਟੀ, ਰੀਅਲ ਲਾਈਫ ਜਿਹੜੀ ਪਾਰਟੀ ਹੈ ਉਹਦੇ ਵਿੱਚ, ਤੁਹਾਨੂੰ ਲੱਗਦਾ ਇਹ ਜਿਹੜੀ ਫਿਲਮ ਹੈ ਐਜ਼ ਅ ਕੈਂਪੇਨ ਕੰਮ ਕਰੇਗੀ ਦੋ ਹਜ਼ਾਰ ਸਤਾਰਾਂ ਲਈ?
ਨਹੀਂ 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 ਨਹੀਂ
Because Puri film 'ਚ ਉੱਦਾਂ ਦਾ ਹੀ ਵਿਖਾਇਆ ਗਿਆ ਹੈ ਨਾ, ਇਹ ਵੀ ਵਿਖਾਇਆ ਗਿਆ ਕਿ ਤੁਸੀਂ ਐਂਡ 'ਚ ਕੁਝ ਬਣ ਜਾਂਦੇ ਹੋ।
ਨਹੀਂ ਨਹੀਂ ਇਦਾਂ ਦਾ ਕੁਝ ਨਹੀਂ ਕਿ ਇਸ ਨੂੰ ਅਸੀਂ ਕੰਪੇਨ ਦੇ ਤੌਰ ਤੇ, ਇੱਕ ਇੰਟਰਟੇਨਮੈਂਟ ਮੂਵੀ ਹੈ। ਮੈਂ ਤਾਂ ਉਦੋਂ ਦੱਸਿਆ ਕਿ ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਵੀ ਨਹੀਂ ਸੀ, ਪਰ ਜੋ ਸਿਸਟਮ ਜੋ ਆਲੇ ਦੁਆਲੇ ਹੋ ਰਿਹਾ ਸੀ, ਉਹਦੇ ਤੇ ਅਸੀਂ ਇਹ ਇੱਕ ਸਟੋਰੀ ਲਿਖੀ ਸੀ, ਕਰੰਟ ਸਟੋਰੀ ਹੈ। ਸੋ ਮੈਨੂੰ ਉਮੀਦ ਹੈ ਕਿ ਲੋਕ ਪਸੰਦ ਕਰਨਗੇ।
ਫਿਲਮ 'ਚ ਤੁਸੀਂ ਵਿਖਾਇਆ ਕਿ ਤੁਸੀਂ ਐਂਡ 'ਚ ਸੀਐਮ ਬਣ ਜਾਂਦੇ ਹੋ, ਤਾਂ ਰੀਅਲ ਲਾਈਫ 'ਚ ਕੀ ਪਲਾਨਸ ਹਨ ਫਿਰ?
ਦੇਖੋ ਜੀ, ਸੁਰਜੀਤ ਪਾਤਰ ਜੀ ਦਾ ਇੱਕ ਸ਼ੇਅਰ ਹੈ, ਅਸੀਂ ਕੋਈ ਅਹੁਦੇ ਤੇ ਇੱਛੁਕ ਨਹੀਂ। ਪਾਤਰ ਸਾਹਿਬ ਲਿਖਦੇ ਨੇ ਕਿ ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ। ਸੋ ਲੋਕਾਂ ਦੇ ਦਿਲਾਂ 'ਚ ਜਿਹੜੀ ਜਗ੍ਹਾ, ਉਹ ਸਭ ਤੋਂ ਵੱਡਾ ਅਹੁਦਾ ਜੀ।